ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ ਜੀ, ਅ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ ਆਈਪੀਐਸ, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ ਪੀਪੀਐਸ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਪੀਪੀਐਸ, ਇਹ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਂ ਜੀ ਰਾਜਕੁਮਾਰ ਏਲੀਅਸ ਰਾਜੂ, ਸਨ of Surinder Singh, RO Nikka Singh colony, Ramtirath road, Amritsar ਦਾ ਇਹ ਰਹਿਣ ਵਾਲਾ ਜੀ। ਇਹ ਬਾਅਦ ਅਦਾਲਤ ਸ਼੍ਰੀ ਰਵਿੰਦਰਜੀਤ ਸਿੰਘ ਬਾਜਵਾ, ਐਡੀਸ਼ਨਲ ਸੈਸ਼ਨ ਜੱਜ ਨੇ, ਉਹਨਾਂ ਦੇ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਸਤਾਈ ਮਿਤੀ ਪੰਜ ਚਾਰ ਦੋ ਹਜ਼ਾਰ ਬਾਈ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਬੀ, ਚੌਂਤੀ ਆਈਪੀਸੀ, ਥਾਣਾ ਵੇਰਕਾ ਦਾ ਅ, ਇਹ ਮੁਕੱਦਮਾ ਜੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਉਨੱਤੀ ਇੱਕ ਦੋ ਹਜ਼ਾਰ ਪੱਚੀ। ਇਹ ਇਹਦੇ ਵਿੱਚ ਪੀਓ ਸੀ। ਇਹਨੂੰ ਅੱਜ ਮੈਂ ਤੇ ਮੇਰੀ ਟੀਮ ਨੇ ਅਰੈਸਟ ਕੀਤਾ ਤੇ ਇਹਦੀ ਜਿਹੜੀ ਗ੍ਰਿਫਤਾਰੀ ਹੈ, ਉਹ ਥਾਣੇ ਵੇਰਕੇ ਪਵਾਈ ਜਾਏਗੀ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਸਰ?
ਇਹਦੀ ਬੈਕਗ੍ਰਾਉਂਡ ਇਸ ਤਰ੍ਹਾਂ ਕਿ ਇਹਦੇ ਨਾਲ ਦਾ ਜਿਹੜਾ ਪੀਓ ਸੀ ਅ, ਦੂਸਰਾ, ਉਹ ਅਸੀਂ ਪਰਸੋਂ ਚੌਥ ਹੀ ਅਜੇ ਅ, ਜਿਹੜਾ ਮੁੰਡਾ ਸੀ, ਉਹ ਇਸੇ ਮੁਕੱਦਮੇ ਦੇ ਵਿੱਚ ਹੀ, ਸੇਮ ਮੁਕੱਦਮੇ ਦੇ ਵਿੱਚ, ਉਹਨੂੰ ਅਸੀਂ ਪਰਸੋਂ ਚੌਥ ਹੀ ਵੇਰਕੇ ਹੈਂਡਓਵਰ ਕਰਕੇ ਆਏ ਹਾਂ। ਦੋਵੇਂ ਇਸੇ ਮੁਕੱਦਮੇ ਦੇ ਵਿੱਚ ਪੀਓ ਸੀ।
ਸਰ, ਇਹਨਾਂ ਦੇ ਪਹਿਲੇ ਮਾਮਲੇ ਕਿੰਨੇ ਨੇ?
ਇੱਕੋ ਹੀ ਮੁਕੱਦਮਾ ਬਸ, ਇਹੋ ਹੀ ਚੋਰੀ ਦਾ ਮੁਕੱਦਮਾ ਹੀ ਹੈ।